ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। YouTube ਦੇ ਇਸ ਚੈਨਲ ਦੇ ਜ਼ਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਧੰਨ ਗੁਰੂ ਰਾਮਦਾਸ ਚੌਥੇ ਪਾਤਸ਼ਾਹ, ਜਿਨ੍ਹਾਂ ਦਾ ਪਾਵਨ ਸ਼ਬਦ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 10 ਅੰਗ ਔਰ 492 ਅੰਗ ਦੋ ਜਗ੍ਹਾ ਅਲੱਗ-ਅਲੱਗ ਦਰਜ ਕੀਤਾ ਹੋਇਆ ਹੈ। ਸ਼ਬਦ ਦੇ ਵਿੱਚ ਥੋੜ੍ਹਾ ਅੱਖਰਾਂ ਤੇ ਸ਼ਬਦਾਂ ਦਾ ਫਰਕ ਹੈ ਔਰ ਲਗਾ ਮਾਤਰਾ ਦਾ ਵੀ ਥੋੜ੍ਹਾ ਜਿਹਾ ਵਿੱਚ ਫਰਕ ਹੈ। ਆਓ ਸਭ ਤੋਂ ਪਹਿਲਾਂ ਇਸ ਸ਼ਬਦ ਦਾ ਪਾਠ ਕਰੀਏ। ਚਲੋ, ਰਹਿਰਾਸ ਦੀ ਬਾਣੀ ਦੇ ਵਿੱਚ ਜਿਵੇਂ ਸਤਿਗੁਰੂ ਜੀ ਨੇ ਇਹ ਪਾਵਨ ਸ਼ਬਦ ਲਿਖਿਆ ਹੋਇਆ ਹੈ, ਰਾਗ ਗੂਜਰੀ ਮਹੱਲਾ ਚੌਥਾ। ਹਰਿ ਕੇ ਜਨ ਸਤਿਗੁਰ ਸਤਪੁਰਖਾ, ਬਿਨਉ ਕਰਉ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸ਼ਰਨਾਈ, ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰਦੇਵ, ਮੋ ਕੋ ਰਾਮ ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਰਹਾਉ। ਹਰ ਜਨ ਕੇ ਬਡਭਾਗ ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਸ ਹੈ, ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਨ ਪਾਇਆ, ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧੰਨ ਧੰਨ ਸਤ ਸੰਗਤ, ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਇਹ ਪਾਵਨ ਸ਼ਬਦ ਹੈ। ਆਓ ਹੁਣ ਕੁਝ ਪੰਕਤੀਆਂ ਜਿਨ੍ਹਾਂ ਦੇ ਵਿੱਚ ਥੋੜ੍ਹਾ ਫਰਕ ਹੈ ਲਗਾ ਮਾਤਰਾ ਕਰਕੇ, ਸ਼ਬਦਾਂ ਕਰਕੇ। ਸਭ ਤੋਂ ਪਹਿਲਾਂ ਇਸ ਸ਼ਬਦ ਦੇ ਸਿਰਲੇਖ ਵਿੱਚ ਫਰਕ ਹੈ ਦੋਨੋਂ ਜਗ੍ਹਾ। ਜਿਵੇਂ 10 ਅੰਗ ਦੇ ਉੱਤੇ ਜਦੋਂ ਅਸੀਂ ਸ਼ਬਦ ਪੜ੍ਹਾਂਗੇ, ਰਾਗ ਗੂਜਰੀ ਮਹੱਲਾ ਚੌਥਾ, ਪਰ ਜਦੋਂ ਹੀ 492 ਅੰਗ ਦੇ ਉੱਤੇ ਪੜ੍ਹਾਂਗੇ, ਸਭ ਤੋਂ ਪਹਿਲਾਂ ਸੰਖੇਪ ਰੂਪ ਦੇ ਵਿੱਚ ਮੂਲ ਮੰਤਰ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਰਾਗ ਗੂਜਰੀ ਮਹੱਲਾ ਚੌਥਾ, ਚੌਪਦੇ ਘਰ ਪਹਿਲਾ। ਜਦੋਂ ਇਹ ਸ਼ਬਦ ਦੋ ਜਗ੍ਹਾ ਅਸੀਂ ਪੜ੍ਹਨਾ, ਪਹਿਲਾਂ ਇਸ ਚੀਜ਼ ਦਾ ਹੀ ਅਸੀਂ ਧਿਆਨ ਰੱਖਣਾ ਹੈ। ਤਾਂ ਬਹੁਤ ਧਿਆਨ ਦੇ ਨਾਲ ਬਾਣੀ ਪੜ੍ਹਨੀ ਹੈ। ਹੁਣ ਆਓ, ਰਹਿਰਾਸ ਦੀ ਬਾਣੀ ਦੇ ਵਿੱਚ 10 ਅੰਗ ਦੇ ਉੱਤੇ ਜਿਹੜੀਆਂ ਪੰਕਤੀਆਂ ਹੈ, ਹਰਿ ਕੇ ਜਨ ਸਤਿਗੁਰ ਸਤਪੁਰਖਾ, ਬਿਨਉ ਕਰਉ ਗੁਰ ਪਾਸ।
ਹਰਿ ਕੇ ਜਨ ਸਤਿਗੁਰ ਸਤਪੁਰਖਾ, ਸੰਬੋਧਨ ਸ਼ਬਦ ਨੇ। ਬਿਨਉ ਕਰਉ, ਮੈਂ ਬਿਨਉ ਕਰਦਾ ਹਾਂ। ਜਦੋਂ ਫਸਟ ਪਰਸਨ ਆਉਂਦਾ ਨਾ, first person, second person, third person, ਜਿਹਨੂੰ ਪਹਿਲਾ ਪੁਰਖ, ਦੂਜਾ ਪੁਰਖ ਤੇ ਤੀਜਾ ਪੁਰਖ ਕਹਿੰਦੇ ਨੇ। ਪਹਿਲੇ ਪੁਰਖ ਜਾਣੀ ਆਪਣੇ ਵਾਸਤੇ ਜਦੋਂ ਸਤਿਗੁਰ ਨੇ ਸ਼ਬਦ ਵਰਤਿਆ ਹੁੰਦਾ, ਉੱਥੇ ਜੇ ਊੜੇ ਨਾਲ ਔਂਕੜ ਲੱਗੀ ਹੋਵੇ ਤਾਂ ਬਿੰਦੀ ਲਾ ਕੇ ਕਰਉ, ਜਿਵੇਂ ਕਰਉ ਬੇਨੰਤੀ। ਫਿਰ ਸੈਕੰਡ ਪਰਸਨ ਸੁਣੋ, ਹਾਹੇ ਨਾਲ, ਸੁਣੋ ਮੇਰੇ ਮੀਤਾ। ਤੋ ਬਿਨਉ ਕਰਉ ਗੁਰ ਪਾਸ, ਹੇ ਹਰੀ ਕੇ ਜਨ, ਹੇ ਸਤਿਗੁਰ, ਹੇ ਸਤਪੁਰਸ਼, ਮੇਰੀ ਗੁਰੂ ਚਰਨਾਂ ਦੇ ਵਿੱਚ ਬੇਨਤੀ ਹੈ, ਮੈਂ ਗੁਰੂ ਜੀ ਦੇ ਪਾਸ ਬੇਨਤੀ ਕਰ ਰਿਹਾ ਹਾਂ। ਤੇ ਹੁਣ ਜਦੋਂ ਇਹਨੂੰ ਅਸੀਂ ਆਸਾ ਰਾਗ ਵਿੱਚ ਪੜ੍ਹਾਂਗੇ ਨਾ, 492 ਅੰਗ ਦੇ ਉੱਤੇ, ਗੂਜਰੀ ਰਾਗ ਦੇ ਵਿੱਚ 492 ਅੰਗ ਦੇ ਉੱਤੇ, ਹਰਿ ਕੇ ਜਨ ਸਤਿਗੁਰ ਸਤਪੁਰਖਾ, ਪਦ ਛੇਦ ਸਤਿਗੁਰ ਦੇ ਪਾਵਨ ਸਰੂਪ ਦੇ ਵਿੱਚ ਰਹਿਰਾਸ ਦੀ ਬਾਣੀ ਦੇ ਵਿੱਚ ਦਾਸ ਅੰਗ ਦੇ ਸਤਪੁਰਖਾ ਇਕੱਠਾ ਲਿਖਿਆ ਮਿਲਣਾ। ਤੇ ਜਦੋਂ ਆਸਾ ਰਾਗ ਪੜ੍ਹਾਂਗੇ ਵਾਹਿਗੁਰੂ, ਜਦੋਂ ਗੂਜਰੀ ਰਾਗ ਪੜ੍ਹਾਂਗੇ, ਸਤਪੁਰਖਾ ਅਲੱਗ-ਅਲੱਗ ਲਿਖਿਆ ਹੋਇਆ ਮਿਲੇਗਾ। ਤੇ ਅੱਗੇ ਜਦੋਂ ਅਸੀਂ ਰਹਿਰਾਸ ਦੀ ਬਾਣੀ ਵਿੱਚ ਪੜ੍ਹਾਂਗੇ, ਉੱਥੇ ਹਉ ਸ਼ਬਦ ਨਹੀਂ ਹੈ, ਸਿੱਧਾ ਹੈ ਬਿਨਉ ਕਰਉ ਗੁਰ ਪਾਸ। ਪਰ ਗੂਜਰੀ ਰਾਗ ਦੇ ਵਿੱਚ ਹਉ ਸ਼ਬਦ ਦੇ ਨਾਲ, ਹਉ ਬਿਨਉ ਕਰਉ ਗੁਰ ਪਾਸ, ਮੈਂ ਬੇਨਤੀ ਕਰਦਾ ਹਾਂ। ਤੋ ਇਸ ਤਰ੍ਹਾਂ ਇਹਨਾਂ ਪੰਕਤੀਆਂ ਦੇ ਵਿੱਚ ਗੂਜਰੀ ਰਾਗ ਦੇ ਵਿੱਚ, ਔਰ ਰਾਗ ਗੂਜਰੀ ਹੈ ਵੀ ਰਹਿਰਾਸ ਦੀ ਬਾਣੀ ਦੇ ਵਿੱਚ, ਇਹ ਸ਼ਬਦ ਦੇ ਵਿੱਚ ਅਸੀਂ ਪੜ੍ਹਨ ਲੱਗਿਆਂ ਖਿਆਲ ਰੱਖਣਾ ਹੈ। ਹੁਣ ਜਦੋਂ ਇਸ ਸ਼ਬਦ ਦੀ ਅਸੀਂ ਆਖਰੀ ਪੰਕਤੀ ਪੜ੍ਹਾਂਗੇ, ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਰਹਿਰਾਸ ਦੀ ਬਾਣੀ ਪੜ੍ਹਾਂਗੇ ਜਦੋਂ, ਧੱਦਾ ਨੰਨੇ ਨਾਲ ਔਂਕੜ, ਇੱਥੇ ਟਿੱਪੀ ਨਹੀਂ ਹੈ ਪਹਿਲੇ ਸ਼ਬਦ ਤੇ, ਫਿਰ ਧੱਦੇ ਟਿੱਪੀ ਨੰਨੇ ਨਾਲ ਔਂਕੜ ਹੈ। ਪਰ ਜਦੋਂ ਗੂਜਰੀ ਰਾਗ ਵਿੱਚ ਪੜ੍ਹਾਂਗੇ, ਦੋਨੇ ਧੱਦੇ ਤੇ ਟਿੱਪੀ ਲੱਗੀ ਹੋਈ ਹੈ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਉਸੇ ਤਰ੍ਹਾਂ ਹੀ ਹੈ। ਮਿਲ ਜਨ ਨਾਨਕ, ਇੱਥੇ ਸ਼ਬਦ ਜਦੋਂ ਅਸੀਂ ਗੂਜਰੀ ਰਾਗ 'ਚ ਪੜ੍ਹਾਂਗੇ ਨਾ ਜਾ ਕੇ 492 ਅੰਗ ਦੇ ਉੱਤੇ, ਉੱਥੇ ਜਨ ਸ਼ਬਦ ਨਹੀਂ ਹੈ। ਰਹਿਰਾਸ ਦੀ ਬਾਣੀ ਦਾਸ ਅੰਗ ਦੇ ਉੱਤੇ ਹੈ ਵੀ ਗੂਜਰੀ ਰਾਗ, ਪਰ ਇੱਥੇ ਜਨ ਸ਼ਬਦ ਲਿਖਿਆ ਹੋਇਆ ਹੈ, ਮਿਲ ਜਨ ਨਾਨਕ ਨਾਮ ਪ੍ਰਗਾਸ। ਤੇ ਗੂਜਰੀ ਰਾਗ 492 ਅੰਗ ਦੇ ਉੱਤੇ ਮਿਲ ਨਾਨਕ ਨਾਮ ਪ੍ਰਗਾਸ। ਸੋ ਇਸ ਤਰ੍ਹਾਂ ਸਤ ਸੰਗਤ ਧੰਨ ਹੈ, ਜਿਹਦੇ ਜ਼ਰੀਏ ਹਰੀ ਦੇ ਨਾਮ ਦਾ ਰਸ ਪ੍ਰਾਪਤ ਹੋਇਆ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਨਾਮ ਦੇ ਨਾਲ ਜੁੜ ਕੇ ਪ੍ਰਗਾਸ ਹੋ ਜਾਣਾ, ਚਾਨਣ ਹੋ ਜਾਣਾ, ਸੋਝੀ ਹੋ ਜਾਣੀ। ਜਦੋਂ ਨਾਨਕ ਜੀ ਕਹਿੰਦੇ ਨੇ ਪ੍ਰਮਾਤਮਾ ਦੇ ਨਾਮ ਨਾਲ ਜੁੜਾਂਗੇ ਨਾ, ਰੱਬ ਦੇ ਨਾਮ ਨਾਲ, ਤਾਂ ਫਿਰ ਪ੍ਰਗਾਸ ਹੋ ਜਾਂਦਾ, ਸੋਝੀ ਹੋ ਜਾਂਦੀ, ਗਿਆਨ ਹੋ ਜਾਂਦਾ। ਇਸ ਤਰ੍ਹਾਂ ਅਸੀਂ ਪੜ੍ਹਨ ਲੱਗੇ ਹਾਂ, ਇਹਨਾਂ ਪੰਕਤੀਆਂ ਦਾ ਖਿਆਲ ਜ਼ਰੂਰ ਰੱਖਣਾ ਹੈ। ਜਿਨ੍ਹਾਂ ਪੰਕਤੀਆਂ 'ਚ ਥੋੜ੍ਹਾ ਫਰਕ ਹੈਗਾ, ਉਹ ਪੰਕਤੀਆਂ ਮੈਂ ਆਪ ਸੰਗਤਾਂ ਦੇ ਨਾਲ ਸਾਂਝੀਆਂ ਕੀਤੀਆਂ ਹਨ। ਹਰ ਜਨ ਕੇ ਬੜਭਾਗ ਵਡੇਰੇ, ਜਦੋਂ ਅਸੀਂ ਇਹਨੂੰ ਵੀ ਪੜ੍ਹਾਂਗੇ ਨਾ, ਰਹਿਰਾਸ ਦੀ ਬਾਣੀ ਵਿੱਚ ਵੱਡ ਭਾਗ ਅਲੱਗ ਹੋਵੇਗਾ, ਪਰ ਜਦੋਂ ਅਸੀਂ ਗੂਜਰੀ ਰਾਗ ਦੇ ਵਿੱਚ ਇਸੇ ਸ਼ਬਦ ਨੂੰ ਪੜ੍ਹਾਂਗੇ 492 ਦੇ ਉੱਤੇ, ਤੇ ਉੱਥੇ ਵਡਭਾਗ ਇਕੱਠਾ ਹੈ। ਪਰ ਉਹ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈ, ਕਿਉਂਕਿ ਜਦੋਂ ਲੜੀਵਾਰ ਤੇ ਪਾਠ ਕਰਾਂਗੇ ਨਾ, ਲੜੀਵਾਰ ਸਰੂਪ ਤੇ, ਫਿਰ ਸਾਰਾ ਇਕੱਠਾ ਹੀ ਮਿਲੇਗਾ। ਇਸ ਕਰਕੇ ਉਹ ਪੰਕਤੀ ਨੂੰ ਮੈਂ ਲਿਖਿਆ ਨਹੀਂ ਹੋਇਆ। ਸੋ ਸਤਿਗੁਰੂ ਜੀ, ਗੁਰੂ ਰਾਮਦਾਸ ਜੀ ਦਾ ਪਾਵਨ ਸ਼ਬਦ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਹੈ। ਆਪ ਜੀ ਕੋਈ ਜ਼ਿਆਦਾ ਜਾਣਕਾਰੀ ਦੇਣਾ ਚਾਹੁੰਦਾ ਹੋਵੇ, ਕਮੈਂਟ ਕਰਕੇ ਕੋਈ ਸੋਝੀ ਦੇ ਸਕਦੇ ਹੋ, ਜਾਣਕਾਰੀ ਦੇ ਸਕਦੇ ਹੋ। ਚੰਗਾ ਲੱਗਿਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਬਾਣੀ ਪੜ੍ਹਨ ਵਾਲੇ ਵੀਰਾਂ ਨੂੰ ਇਹ ਕੀਤੀ ਹੋਈ ਵਿਚਾਰ ਦਾ ਲਾਹਾ ਪ੍ਰਾਪਤ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।